ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਬੁਟੀਕ ਵਾਲੀਆਂ ਭੈਣਾਂ ਵਾਸਤੇ ਖਾਸ ਵੀਡੀਓ, ਜਿਹੜੀਆਂ ਭੈਣਾਂ ਬੁਟੀਕ ਕਰ ਰਹੀਆਂ ਘਰ ਤੋਂ, ਉਹਨਾਂ ਵਾਸਤੇ ਇਹ ਖਾਸ ਵੀਡੀਓ। ਕੋਈ ਵੀ ਭੈਣ ਹੈ, ਭਾਵੇਂ ਘਰ ਤੋਂ ਕਰ ਰਹੀ, ਬਾਹਰ ਤੋਂ ਕਰ ਰਹੀ ਹੈ, ਤੇ ਹੋਰ ਵੀ ਆਪਣੇ ਨਵੇਂ ਜਿਹੜੇ ਕਸਟਮਰ ਆਪਣੇ ਨਾਲ ਜੁੜੇ ਹੋਏ ਆ, ਤੇ ਇਹ ਵੀਡੀਓ ਜ਼ਰੂਰ ਦੇਖਿਓ ਜੀ, ਸਕਿੱਪ ਨਾ ਕਰਿਓ ਇਹ ਵੀਡੀਓ। ਤੇ ਉੱਪਰ ਆਪਾਂ ਪ੍ਰਾਈਜ਼ ਲਿਖਤੇ। ਜਿਹੜਾ ਕਨਸੈਪਟ ਆਇਆ ਨਾ, ਜਿਹੜਾ ਅੱਜ ਦਾ ਫੈਬਰਿਕ ਆਇਆ ਨਿਊ ਹੈ ਨਾ, ਤੇ ਇੰਨਾ ਵਧੀਆ ਅੱਜ ਦੀ ਵੈਰਾਈਟੀ ਆਈ ਆਪਣੇ ਕੋਲੇ, ਤੇ ਬਹੁਤ ਸੋਹਣੇ ਸੂਟ ਜੀ ਵਿਦ ਦੁਪੱਟਾ। ਤੁਹਾਨੂੰ ਸੂਟ ਕਿੱਥੋਂ ਮਿਲ ਜੂ ਹਨਾ ਇੰਨੇ ਦਾ? ਆਪਾਂ ਪ੍ਰਾਈਜ਼ ਉੱਪਰ ਮੈਂਸ਼ਨ ਕਰਤਾ ਸਾਰੇ ਸੂਟਾਂ ਦਾ। ਆਹ ਵੀ ਖੀਨ ਖਾਬ ਦੇ 1500 ਦੇ ਸੂਟ ਤੁਹਾਨੂੰ ਕਿਤੋਂ ਨਹੀਂ ਮਿਲਣ ਵਾਲੇ। ਕਰੇਪ ਦੀ ਬਾਟਮ ਹੈ ਜੀ ਤੇ ਖੀਨ ਖਾਬ ਦੀ ਸ਼ਰਟ ਹੈ। ਤੁਸੀਂ ਜੀ ਇਹ ਸੂਟ ਜ਼ਰੂਰ ਲਿਓ ਜੀ, ਬਹੁਤ ਸੋਹਣੇ ਸੂਟ ਜਿਹੜੇ ਹੁਣ ਦਾ ਜਿਹੜਾ ਆਪਣੇ ਕੋਲ ਫੈਬਰਿਕ ਆਇਆ ਖੀਨ ਖਾਬ ਦਾ। ਤੇ ਇਹ ਵੀਡੀਓ ਆਪਾਂ ਜੀ ਸਾਰੇ ਸੂਟ ਆਪਣੇ ਕੋਲ ਨਿਊ ਫੈਬਰਿਕ ਹੋਊਗਾ, ਸਾਰੇ ਫੈਬਰਿਕ ਨਿਊ ਹੋਊਗਾ ਜੀ। ਪ੍ਰਾਈਜ਼ ਆਪਾਂ ਮੈਂਸ਼ਨ ਕਰਤਾ ਜੀ ਸਾਰੇ ਸੂਟਾਂ ਦਾ, 3800 ਪ੍ਰਾਈਜ਼ ਜਿਹੜਾ ਤਾਂ ਇਹਦਾ ਨਾ ਵਿਦ ਦੁਪੱਟਾ ਜੀ। ਪਿਓਰ ਆਪਣੇ ਕੋਲ ਜੀ ਸਰਦੀ ਵਾਲੇ ਸੂਟ ਆ ਗਏ, ਨਵਾਂ ਸਟੱਫ ਆਇਆ ਜੀ ਸਰਦੀ ਵਾਲਾ, ਨਿਊ ਸਟੱਫ ਹੈ ਜੀ, ਤੇ ਵਿਦ ਦੁਪੱਟਾ ਤੁਹਾਨੂੰ ਇਹ ਸੂਟ ਮਿਲੂਗਾ ਜੀ। ਮੈਚਿੰਗ ਸੂਟ ਹੈ ਜੀ, ਬਹੁਤ ਸੋਹਣਾ ਲੱਗਣ ਵਾਲਾ ਸੂਟ ਹੈ ਜੀ ਇਹ, ਤੇ ਵੀਅਰ ਕੀਤਾ ਵੀ ਬਹੁਤ ਸੋਹਣਾ ਲੱਗੂ। ਜਿਵੇਂ ਭੈਣਾਂ ਜੋਬ ਵਗੈਰਾ ਵੀ ਜਾਂਦੀਆਂ ਹਨਾ, ਡੇਲੀ ਵੀਅਰ ਕਰਦੀਆਂ ਸੂਟ, ਤੇ ਇਵੇਂ ਦੇ ਸੂਟ ਜੀ ਬਹੁਤ ਸੋਹਣੇ ਲੱਗਦੇ। ਜਿਹੜੀਆਂ ਚੁੰਨੀਆਂ ਵਧੀਆ ਅਲ ਝੱਲ ਚੁੰਨੀ ਕਹਿ ਦਿੰਦੇ ਆਪਾਂ ਚਾਦਰੇ ਵਰਗੀ, ਤੇ ਇਹ ਚੁੰਨੀਆਂ ਸ਼ਾਲ ਵੀ ਨਹੀਂ ਲਿਆ ਜਾਂਦਾ ਨਾ। ਤੇ ਜਿਹੜੇ ਆਪਾਂ ਪਸ਼ਮੀਨੇ ਦੇ ਸੂਟ ਲਾਏ ਜੀ, ਇਹ ਵਿਦਆਊਟ ਦੁਪੱਟਾ ਲਾਏ ਆ। ਇਹ ਪ੍ਰਾਈਸ ਤੁਹਾਨੂੰ ਮੈਂਸ਼ਨ ਕਰਤਾ 950 ਦਾ ਜੀ। ਤੇ ਇਹ ਆਪਾਂ ਨੇ ਸਾਰੇ ਕਲਰ ਤੁਸੀਂ ਲੈ ਸਕਦੇ ਆ, ਆਪਾਂ ਤਿੰਨ ਤਿੰਨ ਸੂਟ ਰੈਡੀ ਕੀਤੇ ਇਹਨਾਂ ਦੇ ਵਿੱਚ। ਤੇ ਆਪਣੇ ਸੂਟ ਲਗਭਗ ਸੇਲ ਵੀ ਬਹੁਤ ਹੋ ਗਏ, ਰੀਸਟਾਕ ਕਰਤੇ ਸੂਟ ਜੀ ਆਪਾਂ। ਤੇ ਹੁਣ ਆਪਣੇ ਕੋਲ ਇੰਨਾ ਇਹ ਕੱਪੜਾ ਜਾ ਰਿਹਾ ਹੈ, ਕਿਉਂਕਿ ਪਿਓਰ ਪਸ਼ਮੀਨੇ ਵਿੱਚ ਹੈ ਏਕੇ ਟੈਕਸ ਦਾ ਸੂਟ। ਤੇ ਪਸ਼ਮੀਨੇ ਵਾਲੀਆਂ ਭੈਣਾਂ ਇੰਨੇ ਕੁ ਵਾਸਤੇ ਮੰਗਦੇ ਆ, ਕਿਉਂਕਿ ਇੰਨੇ ਦਾ ਤਾਂ ਇਹਨਾਂ ਦਾ ਪ੍ਰਾਈਜ਼ ਵਰਕ ਦਾ ਹੀ ਪੈ ਜਾਂਦਾ। ਆਪਾਂ ਜਦੋਂ ਸੂਟ ਕਿਸੇ ਬੁਟੀਕ ਤੋਂ ਤਿਆਰ ਕਰਾਉਂਦੇ ਹਾਂ ਤੇ ਇੰਨਾ ਇਹਨਾਂ ਦਾ ਵਰਕ ਹੀ ਮੰਗ ਲੈਂਦੇ ਆ ਹਨਾ। ਤੁਹਾਨੂੰ ਇਹ ਵਿਦ ਸਟੱਫ ਮਿਲ ਰਿਹਾ, ਵਿਦ ਫੈਬਰਿਕ ਮਿਲ ਰਿਹਾ ਜੀ ਤੁਹਾਨੂੰ ਇਹ ਕੱਪੜਾ। ਤੇ ਸੌਫਟ ਕੱਪੜਾ ਵੇਖੋ, ਤੇ ਆਪਣੇ ਜਿਹੜੇ ਤੁਹਾਨੂੰ ਦਿਖਾਉਂਦੇ ਆ ਏਕੇ ਟੈਕਸ ਦਾ ਕੱਪੜਾ ਜਿਹੜਾ ਸੂਟ ਹੈ ਜੀ, ਬਹੁਤ ਸੌਫਟ ਹੈ ਜੀ। ਭੈਣਾਂ ਕਹਿੰਦੀਆਂ ਬੁਰ ਆ ਜਾਂਦਾ, ਬੁਰ ਦੀ ਫੁੱਲ ਗਾਰੰਟੀ, ਬੁਰ ਨਾ ਆਊਗਾ ਜੀ ਇਹ ਸੂਟ ਤੇ। ਤੇ ਬਾਜੂ ਤੁਹਾਨੂੰ ਦਿਖਾ ਦਿੰਦੇ ਹਾਂ, ਬਾਜੂ ਵੀ ਬਣੇ ਹੋਏ ਜਿਹੜੇ। ਤਾਂ ਦੇਖੋ ਜੀ, ਇਹਦੇ ਬਾਜੂ ਹੈ, ਐਵੇਂ ਨਹੀਂ ਆਪਾਂ ਵੀ ਬਾਜੂ ਨਾ ਕਰਕੇ ਦੇਵਾਂਗੇ ਹਨਾ। ਕਈ ਵਾਰੀ ਭੈਣਾਂ ਕਹਿੰਦੀਆਂ ਬਾਹਾਂ ਤਾਂ ਕੀਤੀਆਂ ਨੇ ਤੇ ਇਕੱਲੀ ਸ਼ਰਟ ਕਲਰ ਤੁਹਾਨੂੰ ਅਵੇਲੇਬਲ ਮਿਲਣਗੇ, ਕੋਈ ਵੀ ਕਲਰ ਤੁਸੀਂ ਇਹਦੇ ਵਿੱਚ ਸਿਲੈਕਟ ਕਰ ਸਕਦੇ ਆ। ਸਾਰੇ ਕਲਰ ਆ ਹੁਣ ਜੀ, ਤੁਹਾਨੂੰ ਸਾਰੇ ਕਲਰ ਮਿਲਣਗੇ ਵੀਡੀਓ ਪਾਉਣ ਸਾਰ। ਤਾਂ ਜਿਵੇਂ ਤੁਸੀਂ ਅੱਜ ਦਾ ਹੀ ਆਫਰ ਹੈ ਜੀ, ਤੁਸੀਂ ਆਫਰ ਦਵਾ ਦਵਾ ਤੁਸੀਂ ਇਹ ਸੂਟ ਲੈ ਸਕਦੇ ਆ। ਆਪਾਂ ਨੂੰ ਬੁਕਿੰਗ ਕਰ ਦਿਓ, ਜਿਹੜੇ ਤੁਹਾਨੂੰ ਕਲਰ ਵਧੀਆ ਲੱਗਦੇ ਇਹ 'ਚ, ਸੋਹਣੇ ਲੱਗਦੇ ਇਹਦੇ 'ਚ ਬੁਕਿੰਗ ਕਰ ਦਿਓ। ਤੇ ਜਿਹੜੇ ਤੁਹਾਨੂੰ ਅਸੀਂ ਦੁਪੱਟਿਆਂ ਵਾਲੇ ਕਲਰ ਲਾਏ ਆ ਜੀ, ਆਹ ਤੁਹਾਨੂੰ ਦੁਬਾਰੇ ਦਿਖਾ ਦਿੰਦੇ ਹਾਂ। ਆਪਾਂ ਦੁਪੱਟਿਆਂ ਵਾਲੇ ਕਲਰ ਲਾਏ ਹਨਾ, ਵਿਸਕੋਸ ਔਰਗੰਜਾ ਜੀ, ਵਿਸਕੋਸ ਔਰਗੰਜਾ ਸੌਫਟ ਵਾਲਾ ਹੈ। ਇੱਕ ਤਾਂ ਹੁੰਦਾ ਆਕੜਿਆ ਜਿਹਾ, ਉਹ ਨਹੀਂ, ਇਹ ਸੌਫਟ ਵਾਲਾ ਜੀ। ਤੇ ਆਹ ਆਪਾਂ ਜੀ ਸਰਦੀ ਵਾਲੇ ਸੂਟ ਲਾਤੇ ਪਿਓਰ ਪਸ਼ਮੀਨੇ ਵਿੱਚ, ਨਾਲ ਤੁਹਾਨੂੰ ਸ਼ਾਲ ਮਿਲਣਗੇ। ਪਿਓਰ ਪਸ਼ਮੀਨੇ ਵਿੱਚ ਸੂਟ ਲਾਤੇ ਜੀ, ਆਹ ਦੇਖੋ ਜੀ। ਇਹ ਵੀ ਆਪਾਂ ਨਵਾਂ ਹੀ ਹਜੇ ਆਪਣੇ ਕੋਲ ਮੰਡਲ ਆਈ ਤੇ ਨਵਾਂ ਹੀ ਪੱਟਿਆ ਹੋਇਆ ਕੱਪੜਾ ਹਜੇ। ਤੇ ਇਹਦਾ ਤੁਹਾਨੂੰ ਪ੍ਰਾਈਜ਼ ਮੈਂਸ਼ਨ ਕਰਤਾ ਇਹਦਾ ਵੀ ਅਸੀਂ। ਤੇ ਤੁਸੀਂ ਸਾਰੇ ਸੂਟ ਜਿਹੜੇ ਆਪਾਂ ਸ਼ਾਲ ਵਾਲੇ ਪਸ਼ਮੀਨੇ ਦੇ ਲਾਏ ਆ, ਖੀਨ ਖਾਬ ਦੇ ਲਾਏ ਆ, ਇਹ ਵੀਡੀਓ ਤੁਸੀਂ ਸਕਿੱਪ ਨਾ ਕਰਿਓ ਜੀ। ਜਿਹੜੇ ਆਪਾਂ ਵਿਸਕੋਸ ਔਰਗੰਜਾ ਦੇ ਲਾਏ ਆ, ਹੋਰ ਵੀ ਆਪਾਂ ਵਰਕ ਕੀਤੇ, ਸਰਦੀ ਵਾਲੇ ਸੂਟ ਲਾਏ ਆ ਨਾ, ਤੁਸੀਂ ਵੀਡੀਓ ਜੀ ਬਿਲਕੁਲ ਹੀ ਨਾ ਸਕਿਪ ਕਰਨ। ਬੁਟੀਕ ਵਾਲੀਆਂ ਭੈਣਾਂ ਨੇ ਜਿਵੇਂ ਚਾਰ ਚਾਰ ਪੰਜ ਪੰਜ ਸੂਟ ਚੱਕਣੇ ਆ ਜੀ, ਉਹਨਾਂ ਨੂੰ ਡਿਸਕਾਊਂਟ ਪੂਰਾ ਦਿੱਤਾ ਜਾਊਗਾ। ਬੁਟੀਕ ਵਾਲੀਆਂ ਨੇ ਜਿਵੇਂ 10 ਸੂਟ ਚੱਕਣੇ ਆ ਤੇ ਉਹਨਾਂ ਨੂੰ ਡਿਸਕਾਊਂਟ ਮਿਲੂਗਾ ਜੀ ਵੱਧ ਤੋਂ।